ਇਹ ਹੁਣ ਤੁਰ ਪਏ ਆਪਾਂ ਘਰੋਂ, ਗੁਰਨਵਾਜ ਨੂੰ ਨਾਲ ਲੈ ਲਿਆ ਤੇ ਬਾਕੀ ਸਾਰੀ ਫੈਮਿਲੀ ਪਿੱਛੇ ਬੈਠੀ, ਇਹਨਾਂ ਨੂੰ ਨਾਲ ਲੈ ਲਿਆ। ਗੁਰਨਵਾਜ, ਉਹ ਗੁਰਨਵਾਜ
ਗੁਰਨਵਾਜ ਇਹਦਾ ਨਾਰਾਜ਼ ਵੀ ਜੀ।
ਸਵੇਰੇ ਮੇਰਾ ਰੁੱਸਿਆ ਤੇ ਹੁਣ ਕਿੱਦਾਂ ਬਹਿ ਕੇ ਭੰਗੜਾ ਪਾਉਂਦੇ ਮੇਰੇ ਨਾਲ ਹੈ। ਗੁਰਨਵਾਜ ਬੜਾ ਚਲਾਕ ਹੈ ਯਾਰ ਤੂੰ। ਅਨੰਦ ਕਹਿੰਦੀ ਮੈਂ ਗੁਰਦੁਆਰੇ ਜਾਣਾ ਮੱਥਾ ਟੇਕਣ, ਤੇ ਅਨਹਦ ਦੀ ਮੰਮਾ ਨੇ ਇਹਨੂੰ ਸਿਰ ਵਾਹੁਣ ਨੂੰ ਕਹਿ ਦਿੱਤਾ ਤੇ ਸਾਰੇ ਜਣੇ ਅਨਹਦ ਦੀ ਵੇਟ ਕਰਨ ਦੇ ਤੇ ਅਨਹਦ ਕੱਲੀ ਰੋਣ ਡਈ।
ਝੂਠਾ ਰਹਿੰਦੀ ਗਲੇਡ ਵੇਖਣੀ ਹੈਗਾ।
ਝੂਠਾ ਰਹਿਣ ਦੀ ਸਾਰਾ ਟੱਬਰ ਸੁੱਤਾ, ਪੱਖਾ ਕੱਲਾ ਚੱਲਣ ਡਿਆ।
ਆਹੋ,
ਉਹ ਗੋਰੀ ਚੋਰ।
ਆਪਾਂ ਚੱਲੇ ਗੁਰਦੁਆਰਾ ਸਾਹਿਬ ਤੇ ਸੰਗਤ ਸਾਡੀ ਜ਼ਿਆਦਾ ਹੈ ਤੇ ਗੱਡੀ ਇੱਕ ਚਾਚਾ ਵਾਲੀ ਬੱਸ ਨਾ ਲੈ ਜਾਈਏ ਹੈਂ? ਐਕਟਿਵਾ ਲੈ ਆਓ ਇੱਕ ਜਾਣਾ ਫਿਰ।
ਮੇਰੀ ਗੱਲ ਸੁਣ, ਉਹ ਵੇਲਾ ਇੱਕ ਭੁੰਗੜੇ ਵਾਲੇ ਨਾਲ ਸੌਦਾ ਮਾਰ ਵੇਲਾ, ਮੈਨੂੰ ਬੜਾ ਜੀ ਕਰਦਾ ਛਾਲ ਮਾਰਨ ਨੂੰ ਉਹਦੇ ਵਿੱਚ।
ਚੱਲ ਆ ਫਿਰ, ਜੇ ਤੇਰਾ ਭਾਰ ਚੁੱਕ ਗਿਆ ਤਾਂ ਚੱਲ ਆ।
ਜੇ ਅੱਜ ਝੂਟਾ ਦਵਾ ਦੇ ਮੈਨੂੰ ਮੰਨ
ਉਹ ਭਾਵੇਂ ਪਾੜ ਜੇ ਥੱਲੇ।
ਇਹੋ ਤੇ ਡਰ ਆਉਂਦਾ ਈ, ਇਹੋ ਤੇ ਡਰ ਆਉਂਦਾ।
ਉਹ ਤੇ ਮੈਂ ਕਿਹਾ ਤੇਰਾ ਜੇ ਭਾਰ ਚੁੱਕ ਗਿਆ ਤਾਂ ਚੱਲ ਫਿਰ ਵੇਖੀ ਜਾਂਦੇ ਆ।
ਇਹਨੂੰ ਪੁੱਛ ਲਾ ਭਾ ਨੂੰ ਵੀ ਮੇਰਾ ਜੇ ਤੇ ਭਾਰ ਝੱਲੂਗਾ ਤੇ ਕਰੀ ਇੱਕ ਜ਼ਿੰਦਗੀ ਦਾ ਚਾਅ ਪੂਰਾ ਕਰਾ ਦੇ।
ਚੱਲ ਆ ਫਿਰ ਕਰਾਵਾਂ ਤੇਰਾ ਨੇਰੇ ਨੇਰੇ ਕਰਾ ਦਾਂ।
ਚੱਲ ਆਹੋ, ਚੱਲ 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 ਚੱਲ
ਉਹ ਅੰਦਰ ਨਹੀਂ ਲੈ ਜਾਂਦੇ।
ਉਹ ਐਂਡ ਵਾਲਾ ਚਲੀ ਚੱਲ, ਐਂਡ ਵਾਲੇ।
ਮਾਰ ਕੁਛ ਹੁੰਦਾ ਵੀਰ, ਉਧਰ ਵੇਖ।
ਕਿੱਦਾਂ
ਵੀਰ ਜੀ, ਮੈਂ ਕਦੀ ਬਚਪਨ ਝੂਟਾ ਲਾ ਕੇ ਨਹੀਂ ਵੇਖਿਆ।
ਤੇਰਾ ਘਰ ਵਾਲਾ ਵੀ ਇਹੋ ਗੱਲ ਕਹਿਣ ਡਿਆ ਹੈ।
ਮੈਂ ਵੀ ਇਹੋ ਕਹਿ ਡਿਆ, ਉਹ ਵੇ ਕਿੱਡਾ ਖੁਸ਼ ਟਿੱਡਾ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਇਧਰੋਂ ਅਸੀਂ ਸੂਟ ਰੈਡੀ ਕਰਨ ਡਏ ਮਸ਼ੀਨ ਦੇ ਉੱਤੇ ਇੱਕ ਹੋਰ, ਤੇ ਇਧਰੋਂ ਮੈਡਮ ਰੈਸਟ ਫਰਮਾ ਰਹੇ ਆ ਤੇ ਕੁੜੀ ਸਾਡੀ ਕੰਮ ਤੇ ਲੱਗੀ ਆ। ਚਲੋ ਵੀ ਹੈਲੋ ਕਰ ਦੋ ਤੁਸੀਂ ਵੀ। ਤੇ ਇਹ ਸੋਹਣਾ ਜਿਹਾ ਸੂਟ ਜਿਹੜਾ ਰੈਡੀ ਹੋਣ ਡਿਆ, ਇਹ ਸੂਟ ਰੈਡੀ ਹੋਣ ਡਿਆ ਸਾਡੀ ਦੀਪ ਭੈਣ ਦਾ। ਉਹਨੇ ਤੁਹਾਨੂੰ ਜਿੱਦਾਂ ਪਤਾ ਲੱਗਾ ਹੋਣਾ ਕਿ ਵਿਪਲ ਠੀਕ ਨਹੀਂ ਸੀ, ਹਸਪੀਟਲ ਐਡਮਿਟ ਸੀ, ਤੇ ਕੱਲ ਨੂੰ ਗੁਰਦੁਆਰਾ ਸਾਹਿਬ ਮੇਲਾ ਆ ਤੇ ਕਹਿੰਦੀ ਮੈਨੂੰ ਰੈਡੀ ਕਰਕੇ ਦੇ, ਮੈਂ ਮੇਲੇ ਤੇ ਪਾ ਕੇ ਜਾਣਾ। ਤੇ ਅਸੀਂ ਦਿਨ ਰਾਤ ਇੱਕ ਕੀਤਾ ਪਿਆ ਇਸ ਸੂਟ ਦੇ ਉੱਤੇ, ਹੁਣ ਰੈਡੀ ਕਰਨ ਡਏ ਆ। ਰੈਡੀ ਹੋਣ ਤੋਂ ਬਾਅਦ ਭੈਣ ਨੇ ਪਾ ਕੇ ਫਿਰ ਤੁਹਾਨੂੰ ਆਪਾਂ ਦਿਖਾਵਾਂਗੇ।
ਉਹਨਾਂ ਉਹਨਾਂ ਦੇ ਸੂਟ ਦੇ ਲੱਗਣੀ ਬੜੇ ਠੰਡੇ, ਕਦੀ ਬੱਤੀ ਚੱਲ ਜਾ।
ਟਾਈਮ ਬੜਾ ਲੱਗਣ ਡਿਆ ਉਹ, ਕਦੀ ਬੱਤੀ ਬੰਦ ਹੋ ਜਾਂਦੀ ਹੈ, ਕਦੀ ਕੁਛ ਕਦੀ ਕੁਛ, ਕਦੀ ਸਾਨੂੰ ਵਿੱਚੋਂ ਜਾਣਾ ਆਉਣਾ ਪੈ ਜਾਂਦਾ, ਕਦੀ ਕੋਈ ਕੰਮ ਪੈ ਜਾਂਦਾ, ਇਹ ਕਰਕੇ ਇਦਾਂ। ਤੇ ਹੁਣ ਭੈਣ ਦਾ ਫੋਨ ਆ ਗਿਆ, ਕਹਿੰਦੀ ਸਾਨੂੰ ਲੈ ਜਾ ਆਣ ਕੇ, ਅਸੀਂ ਇੱਥੇ ਆਉਣਾ ਆ ਸਾਨੂੰ।
ਉਹਨਾਂ ਨੇ ਵੇਖਣਾ ਕਿ ਸੂਟ ਕੱਢਣ ਦੇ ਕਿ ਨਹੀਂ।
ਤੇ ਹਾਂ, ਉਹਨੇ ਛਾਪਾ ਮਾਰਨ ਆਉਣਾ ਹੁਣ ਉਹਨੇ ਅਸਲ ਦੇ ਵਿੱਚ। ਤੇ ਹੁਣ ਮੈਂ ਚੱਲਿਆ ਲੈਣ ਉਹਨਾਂ ਨੂੰ, ਫਿਰ ਮਿਲਦੇ ਆ। ਅਨੰਦ ਨੂੰ ਵੀਰ ਗਿਆ ਲੈਣ ਸਕੂਲ ਤੋਂ, ਅਨੰਦ ਵੀ ਆਉਣੀ ਵਾਲੀ ਆ। ਇਹ ਹੁਣ ਮੈਂ ਪਹੁੰਚਿਆ ਵਿਪਲ ਉਹਨਾਂ ਨੂੰ ਲੈਣ, ਤੇ ਵਿਪਲ ਨੂੰ ਹੁਣੇ ਡ੍ਰਿਪ ਲੱਗ ਕੇ ਹਟੀ, ਦਿਖਾ।
ਉਹ ਡਰਿਪ ਦਿਖਣੀ ਹੁਣ।
ਹਾਓ ਹਾਏ, ਨਿੱਕੇ ਨਿੱਕੇ ਨਿਆਣੇ ਤੇ ਡ੍ਰਿਪਾਂ ਲੱਗਣ ਡਈਆਂ। ਖਾਣ ਪੀਣ ਦਾ ਧਿਆਨ ਨਹੀਂ ਰੱਖਦੇ ਉਦੋਂ, ਤੇ ਫਿਰ ਮੁੜ ਕੇ ਕਹਿੰਦੇ ਅਸੀਂ ਬਿਮਾਰ ਹੋ ਗਏ ਆ। ਆਹੋ ਤੇ ਹੋਰ ਕੀ ਆ। ਗੁਰਨਵਾਜ ਸਿੰਘ ਨੇ ਕੀਤਾ ਸਿਰ ਤੇ ਉੱਤੇ ਜੂੜਾ ਸੋਹਣਾ ਜਿਹਾ ਸੁੱਤਾ ਹੈ। ਚਲੋ ਚੱਲੀਏ, ਮੰਮੀ ਰੁਕਣਗੇ ਤੇ ਬਾਕੀ ਸਾਰੇ ਜਾਣੇ ਆਪਾਂ ਚੱਲੇ ਆ। ਆਜੋ, ਚਲੋ ਆਜੋ ਗਾਇਜ਼ ਵੀਰੇ। ਇਹ ਹੁਣ ਤੁਰ ਪਏ ਆਪਾਂ ਘਰੋਂ, ਗੁਰਨਵਾਜ ਨੂੰ ਨਾਲ ਲੈ ਲਿਆ ਤੇ ਬਾਕੀ ਸਾਰੀ ਫੈਮਿਲੀ ਪਿੱਛੇ ਬੈਠੀ, ਇਹਨਾਂ ਨੂੰ ਨਾਲ ਲੈ ਲਿਆ। ਗੁਰਨਵਾਜ, ਉਹ ਗੁਰਨਵਾਜ
ਗੁਰਨਵਾਜ ਇਹਦਾ ਨਾਰਾਜ਼ ਵੀ ਜੀ।
ਸਵੇਰੇ ਮੇਰਾ ਰੁੱਸਿਆ ਤੇ ਹੁਣ ਕਿੱਦਾਂ ਬਹਿ ਕੇ ਭੰਗੜਾ ਪਾਉਂਦੇ ਮੇਰੇ ਨਾਲ ਹੈ। ਗੁਰਨਵਾਜ ਬੜਾ ਚਲਾਕ ਹੈ ਯਾਰ ਤੂੰ।
ਸਾਡੀ ਮਰਜ਼ੀ ਕਹਿ, ਅਸੀਂ ਕੁਛ ਵੀ ਕਰ ਸਕਦੇ ਹਾਂ।
ਹੈ ਓਏ, ਚਲਾਕਾ ਚਲਾਕਾ, ਬਹੁਤ ਸ਼ੈਤਾਨ ਹੈ ਤੂੰ।
ਚਲਾ ਇਹ
ਇਹ ਬੱਚਾ ਪਾਰਟੀ ਆ ਗਈ ਹੈ, ਬਾਕੀ ਪਿੱਛੇ ਰੁਕ ਗਏ ਹਨ।
ਆਜੋ ਆਜੋ, ਲੰਘ ਆਓ ਗਾਂਹ ਹੁਣ, ਉੱਥੇ ਬ੍ਰੇਕਾਂ ਲਾਈ ਜਾਂਦੇ ਜੇ।
ਉਹ ਨਹੀਂ ਆਉਣ ਡਿਆ ਨਾ ਗੁਰਨਵਾਜ ਫੜ ਕੇ ਆਇਆ ਨਹੀਂ ਮੇਰੇ ਕੋਲ।
ਹੈਂ
ਗੁਰਨਵਾਜ।
ਹੈਲੋ ਗੁਰਨਵਾਜ, ਆ ਗਏ ਭਾਜੀ?
ਨਹੀਂ, ਸਟਾਰ ਬੰਦੇ ਆ ਤਾਂ
ਹੁਣੇ ਪਹੁੰਚੇ ਜੇ ਆਪਦੇ ਇਕੱਠੇ ਪਹੁੰਚੇ ਜੇ। ਖਿਆਲ ਨਹੀਂ ਕੀਤਾ ਤੁਸੀਂ ਗੱਡੀ ਖੜੀ ਹੁੰਦੀ ਤੇ ਇਹਨਾਂ ਨੂੰ ਨਾਲ ਬਹਾ ਲਿਆਉਣਾ ਸੀ। ਲਓ ਜੀ, ਪਹੁੰਚ ਗਏ ਆਪਾਂ ਘਰੇ।
ਇਹ ਤਾਂ ਚਲੋ
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਨੰਦ ਲੋਕੇ ਸਾਰੇ ਉਧਰ ਚਲ ਗਏ ਘਰ ਤੇ ਚੇਤੇ। ਇਧਰ ਸਾਡਾ ਬਣ ਡਿਆ ਸੂਟ। ਇਹ ਜੋੜ ਜਿਹੜੇ ਆ ਇਹ ਵੀ ਮਿਲਣ ਡਏ ਤੇ ਬੜੇ ਵਧੀਆ, ਤੇ ਬਹੁਤ ਮਿਹਨਤ ਲੱਗੀ ਜੋੜ ਮਿਲਾਉਣ ਦੇ ਉੱਤੇ ਵੀ। ਇਹ ਕੁੜੀ ਦੀ ਮਿਹਨਤ ਹੈ ਸਾਰੀ।
ਹਾਏ ਹਾਏ, ਆਉਂਦੇ ਸੂਟਾਂ ਦੀ, ਆਉਂਦਿਆਂ ਸੂਟਾਂ ਦੀ ਕੋਈ ਵਾਸਤਾ ਨਹੀਂ। ਸਹੀ ਗੱਲ ਨਹੀਂ, ਬਹੁਤ ਸੋਹਣਾ ਵੀ ਕਲਰ ਬੜੇ ਚੋਟੀ ਲਾਉਂਦੇ।
ਠੀਕ ਹੈ, ਕੰਟਰਾਸਟ ਪਤਾ ਮੈਂ ਕਿੱਥੋਂ ਲੱਭ ਲੱਭ ਕੇ ਲਿਆਉਂਦਾ ਆ। ਆਨੰਦ ਲੁਕੀ ਦੇ ਦਿਓ, ਕੋਈ ਨਹੀਂ ਆਉਂਦਾ।
ਮੇਰਾ ਬਣਾਇਆ ਕਿ ਨਹੀਂ ਅਜੇ?
ਬਣਾਉਣੇ ਤੇਰਾ ਵੀ ਆ, ਦੀਪ ਦਾ ਕੰਪਲੀਟ ਕਰ ਲਈਏ।
ਉਹ ਲੰਘ ਲੈਂਦਾ ਨਾ ਸਮਾਗਮ।
ਤੇਰਾ ਤੂੰ ਫ੍ਰੀ ਆਣਾ ਨਾ ਅਜੇ ਬਿਜੀ।
ਛੁੱਟੀਆਂ ਕਰਨੀਆਂ
ਤੂੰ ਕੱਲ ਮੈਨੂੰ ਕਹਿ ਇੱਕੋ ਕਰਨੀ,
ਮੈਂ ਕਰਨੀਆਂ ਕੱਲ ਫਿਰ ਪਰਸੋਂ।
ਇੰਨੀਆਂ ਨਹੀਂ ਕਰਨੀਆਂ
ਕੱਲ ਤੇ ਪਰਸੋਂ ਠੀਕ ਹੈ।
ਨਾ। ਨੋ।
ਤੇ ਜਾਏ ਨਹੀਂ।
ਅਨੰਦ ਕਹਿੰਦੀ ਮੈਂ ਗੁਰਦੁਆਰੇ ਜਾਣਾ ਮੱਥਾ ਟੇਕਣ, ਤੇ ਅਨਹਦ ਦੀ ਮੰਮਾ ਨੇ ਉਹਨੂੰ ਸਿਰ ਵਾਹੁਣ ਨੂੰ ਕਹਿ ਦਿੱਤਾ ਤੇ ਸਾਰੇ ਜਣੇ ਅਨਹਦ ਦੀ ਵੇਟ ਕਰਨ ਦੇ ਤੇ ਅਨੰਦ ਕੱਲੀ ਰੋਣ ਡਈ।
ਝੂਠਾ ਰਹਿੰਦੀ ਕਲੇਡ ਵੇਖ ਨਹੀਂ ਹੈਗਾ।
ਇਹ ਸਾਰੇ ਨਹੀਂ ਦਰਦ ਆ, ਸਾਰਾ ਟੱਬਰ ਸੁੱਤਾ, ਪੱਖਾ ਕੱਲਾ ਚੱਲਣ ਡਿਆ।
ਆਹੋ,
ਉਹ ਗਰੇ ਚੋਰ ਰਬੜ ਚੱਲ ਗਈ ਕਲੇਡ ਦੀ।
ਅਨਹ ਅਨਹਦ ਹੁਣ ਚੱਲਿਆ ਗੁਰਦੁਆਰੇ ਮੱਥਾ ਟੇਕਣ ਬਾਬਾ ਜੀ ਦੇ, ਤੇ
ਆਂਦਾ ਤੇ ਪੰਘੂੜੀ ਆ ਗਏ ਜੰਪਿੰਗ ਵਾਲੇ ਵੀ,
ਬੜੇ ਝੂਟੇ ਲੱਗ ਵੀ ਗਏ ਅਨਹਦ।
ਆਈਸਕ੍ਰੀਮ ਵਾਲੇ ਵੀ।
ਆਈਸਕ੍ਰੀਮ ਵਾਲੇ ਝੂਟੇ
ਨਹੀਂ ਦੱਸਣ ਕੀ ਕੀ ਆਇਆ, ਗੋਲ ਗੱਪੇ ਆਇਆ, ਆਈਸਕ੍ਰੀਮ ਵਾਲੇ।
ਪਹਿਲਾਂ ਆਈਸਕ੍ਰੀਮ ਖਾਓ ਫਿਰ ਝੂਟੇ ਲਓ ਆਪੇ ਆਈਸਕ੍ਰੀਮ ਵਾਲੇ।
ਨਹੀਂ, ਪਹਿਲਾਂ ਗੋਲ ਗੱਪੇ ਖਾਣੇ ਆ।
ਹੂੰ
ਕੱਲਾ ਦਾਦੂ ਲੱਗੇ ਨਾਲ ਨਹੀਂ, ਬਾਕੀ ਸਾਰਾ ਲੱਗ ਲੈ ਲੈ।
ਪਾਪਾ ਜੀ, ਪਾਪਾ ਜੀ, ਪਾਪਾ ਜੀ, ਤੁਸੀਂ ਮੈਨੂੰ ਕਿਹਾ ਹੈ ਕਿ ਮੈਂ ਮੇਲੇ ਤੇ ਪੰਜ ਆਈਸਕ੍ਰੀਮਾਂ ਖਾ ਸਕਦੀ ਆ।
ਦੋ ਕਿਹਾ ਤੈਨੂੰ ਬਸ,
ਪੰਜ ਕਿਹਾ ਸੀ।
ਆਹੋ, ਕੋਲ ਬਣਾਉਣੀਆਂ, ਬਾਕੀ ਕੋਲ ਬਣਾਉਣੀਆਂ ਤਿੰਨ ਚਾਰ ਚੱਲੀਏ।
ਪੰਜ ਨਹੀਂ ਕਿਹਾ, ਦੋ ਦੋ ਹੀ ਕਿਹਾ ਤੈਨੂੰ, ਝੂਠਿਆ।
ਚੰਗਾ ਜੀ, ਮਿਹਰਬਾਨੀ
ਚੰਗਾ ਜੀ, ਆਇਆ ਫਿਰ।
ਬਹਿ ਜਾਓ, ਛਕਣਾ ਨਹੀਂ ਕੁਛ?
ਤੁਹਾਡੀ ਬਹੁਤ ਬਹੁਤ। ਚੰਗਾ ਜੀ, ਬਹੁਤ ਆ ਜਲ
ਪਾਪਾ ਜੀ, ਇੱਕ ਦਿਨ ਇੱਕ ਰਾਤ ਨੂੰ, ਇੱਕ ਸ਼ਾਮ ਨੂੰ।
ਚੰਗਾ ਚੰਗਾ।
ਪਾਣੀ ਛਕਾਇਆ ਤੇ ਵੀ ਤੁਹਾਡਾ ਧੰਨਵਾਦ।
ਉਹ
ਗੁਰਨਵਾਜ ਜਾਣ ਨਹੀਂ ਰਿਹਾ ਨੂੰ ਬਦੋ ਬਦੀ ਵਿਚਾਰੇ ਨੂੰ ਖੰਡ ਰਹਿਣ ਦੇ ਇਹਨੂੰ।
ਓਏ ਉਹ ਫੰਡ ਆਈ ਮੂੰਹ ਚ ਪਾਉਣ ਨੂੰ ਰੁਮਾਲ ਦਾ ਮੈਂ ਰਬੜ ਜੀ ਪਾ ਕੇ ਕੁਰਸੀ ਨਹੀਂ ਬਣਾਈ ਫੜ ਲਿਆ ਈ।
ਰਵਾਤਾ ਜੇ ਗੁਰਨਵਾਜ ਨੂੰ ਵਿਚਾਰੇ ਨੂੰ।
ਨਾ ਕਿੱਥੇ ਰੱਖਿਆ?
ਮੈਂ
ਲੈ ਲਓ ਲੈ ਲਓ ਝੂਟੇ ਦੇ ਮੁੜ ਕੇ, ਨਹੀਂ ਤੇ ਤੁਹਾਡਾ ਵਾਂਡਾ ਸਫਲ ਨਹੀਂ ਹੋਣਾ।
ਉਹ ਇਹਨੇ ਆਪ ਉਹ ਅੰਦਰ ਜਿੱਥੇ ਤੁਸੀਂ ਬੈਠੀਆਂ ਹੋ ਨਾ, ਉਸੇ ਅੰਦਰ ਬੈੱਡ ਦੇ ਰਬੜ ਜੀ ਪਾਈ ਉਹਦੇ ਮੈਂ।
ਮੈਂ ਕਿਹਾ ਝੂਟੇ ਲੈ ਲਓ, ਨਹੀਂ ਤੇ ਵਾਂਡਾ ਤੁਹਾਡਾ ਸਫਲ ਨਹੀਂ ਹੋਣਾ। ਗੁਰਨਵਾਜ ਆ ਜਾ,
ਉਹਦਾ ਧਿਆਨ ਉੱਥੇ ਹੀ।
ਮੈਂ ਅੰਦਰ ਜਾਣਾ ਕਹਿੰਦਾ। ਝੂਟੇ ਲਓ ਤੇ ਯਾਤਰਾ ਸਫਲ ਕਰੋ ਆਪਣੀ ਤੁਸੀਂ, ਹਨਾ। ਆਨੰਦ ਵੀ ਚੱਲਿਆ ਮੱਥਾ ਟੇਕਣ ਬਾਬਾ ਜੀ ਦੇ, ਹੁਣ ਤਿਆਰੀ ਆ? ਰੁਮਾਲ ਨਾ ਖਰਾਬ ਕਰ ਪੁੱਤ।
ਆ ਜੇ।
ਆਪਾਂ ਚੱਲੇ ਗੁਰਦੁਆਰਾ ਸਾਹਿਬ ਤੇ ਸੰਗਤ ਸਾਡੀ ਜ਼ਿਆਦਾ ਹੈ ਤੇ ਗੱਡੀ ਇੱਕ ਚਾਚਾ ਦੀ ਬੱਸ ਨਾ ਲੈ ਜਾਈਏ।
ਐਕਟਿਵਾ ਲੈ ਨੇ, ਐਕਟਿਵਾ ਐਕਟਿਵਾ ਐਕਟਿਵਾ।
ਹੈਂ, ਐਕਟਿਵਾ ਲੈ ਆਓ ਇੱਕ ਜਾਣਾ ਫਿਰ।
ਪਾਪਾ, ਮੈਨੂੰ ਇਹ ਪਾਪਕੌਰਨ ਆ।
ਨਾ ਨਾ, ਧਿਆਨ ਨਾਲ ਵੱਜ ਨਾ ਜਾਵੇ ਪੁੱਤ, ਇਹ ਗੱਟੀਆਂ ਜਿਹੀਆਂ ਕਿੱਲ ਜੇ
ਆਂਦਾ ਅੱਜ ਬੜੀਆਂ ਵੱਡੀਆਂ ਵੱਡੀਆਂ ਸੀਟਾਂ ਵਾ।
ਸੀ। ਨਹੀਂ ਪੁੱਤ, ਜ਼ਿਆਦਾ ਜਾਣੇ ਆਪਾਂ।
ਨਹੀਂ, ਵੈਨ ਚ ਆਂਦਾ ਈ।
ਅੱਛਾ, ਵੈਨ ਚ, ਵੈਨ ਚ ਤੇ ਅੱਧਾ ਪਿੰਡ ਪੈ ਜਾਊਗਾ।
ਵੈਨ ਚ ਆਵਾ, ਸਾਰੇ ਚੜਾ ਕੇ ਲੈ ਜੂਗੇ।
ਵੈਨ ਚ ਤੇ ਪੁੱਤ ਆਪਣਾ ਅੱਧਾ ਪਿੰਡ ਬਹਿ ਜਾਣਾ, ਤੁਸੀਂ ਇੱਥੇ ਬਹਿਣ ਵਾਲੀ ਗੱਲ ਕਰੋ।
ਵੈਨ ਤੇ ਬੜੇ ਜਾਣੇ ਬਹਿ ਸਕਦੇ ਆ।
ਹੈਲੋ ਗੁਰਬਨ, ਸਤਿ ਸ਼੍ਰੀ ਅਕਾਲ। ਓ ਵੈਰੀ ਗੁੱਡ ਓਏ, ਸਤਿ ਸ਼੍ਰੀ ਅਕਾਲ। ਚਲੋ ਬਈ, ਆ ਜਾਓ ਬੱਚਾ ਪਾਰਟੀ, ਕਿੱਥੇ ਰਹਿ ਗਏ ਜੇ? ਆ ਜਾਓ ਬਈ, ਆ ਜਾਓ ਬਈ, ਆ ਜਾਓ ਸੰਗਤੇ। ਆਪਾਂ ਹੁਣ ਚੱਲੇ ਗੁਰਦੁਆਰਾ ਸਾਹਿਬ ਤੇ ਨਾਲ ਮੇਰੇ ਗੁਰਨਵਾਜ ਵੀ ਰੈਡੀ ਹੋ ਗਿਆ ਤੇ ਉਹ ਪਿੱਛੇ ਬੱਚਾ ਪਾਰਟੀ ਬੈਠੀ ਆ, ਲਾਈਟਾਂ ਕਦੀ ਜਗਾ ਲੈਂਦੀ, ਕਦੀ ਬੁਝਾ ਲੈਂਦੀ। ਆਓ ਦੋ ਜਣੇ, ਦੋ ਜਣੇ ਸਾਡੇ ਪਿੱਛੇ ਰਹਿ ਗਏ, ਉਹ ਵੀ ਆਉਣ ਲੱਗੇ ਆ। ਤੇ ਇਹ ਨਾਲ ਆਤਿਸ਼ਬਾਜ਼ੀ ਸੈਂਪਲ ਲੈ ਲੈ ਸ਼ਾਰਟ, ਇਹ ਟੈਸਟ ਕਰਨੇ ਆ ਕਿ ਵਧੀਆ ਚੱਲਦੇ ਆ, ਫਿਰ ਸਵੇਰੇ ਜਾ ਕੇ ਚਲਾਉਣੇ ਆ।
ਲੈਂਦਰ।
ਆ ਸਾਰੇ ਜਣੇ, ਸਾਰੀ ਸੰਗਤ ਪਿੱਛੇ ਬੈਠੀ ਆ, ਵੇਖੋ।
ਵਾਹਿਗੁਰੂ ਵਾਹਿਗੁਰੂ, ਇਹ ਤਾਂ ਬੰਦ ਹੀ ਕਰ ਦਿੰਦਾ ਵੀ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਰੌਲਾ ਪੈਂਦੇ ਆ ਸੰਗਤ।
ਇਹ ਗੁਰਦੁਆਰਾ ਸਾਹਿਬ ਆਏ ਆਪਾਂ, ਗੁਰਦੁਆਰਾ ਸਾਹਿਬ ਦੀ ਬਿਲਕੁਲ ਬਿਲਡਿੰਗ ਦੇ ਨਾਲ ਦੀ ਬਿਲਡਿੰਗ ਤੇ ਆ। ਆ ਤੁਸੀਂ ਵੇਖ ਸਕਦੇ ਜੇ ਥੱਲੇ ਤਿਆਰੀਆਂ ਸਵੇਰ ਦੇ ਸਮਾਗਮ ਦੀਆਂ। ਹਾਂ ਵੀ ਕਿੱਦਾਂ ਲੱਗਾ ਅੱਜ ਦਾ ਪ੍ਰੋਗਰਾਮ?
ਲੈ ਵੀ ਗੋਲ ਗੱਪੇ ਕਾਹਨੂੰ ਗੱਲਾਂ ਹੀ ਨਜ਼ਾਰਾ ਹੀ ਆ ਗਿਆ ਜੀ।
ਹਾਂ
ਐਂਡ ਗੱਲਬਾਤ ਬਣਾਉਂਦਾ ਪੂਰੀ।
ਪੂਰੀ ਆਤਿਸ਼ ਆਤਿਸ਼ਬਾਜ਼ੀ ਟੈਸਟ ਕੀਤੀ, ਕਿੱਦਾਂ ਦੀ ਲੱਗੀ?
ਮੈਂ ਨਾ ਹੁਣ ਇੱਧਰ ਹੋ ਜਾ ਮਾੜਾ ਜਿਹਾ, ਮੋਟਰ ਮੋਟਰ ਅਸ਼ਤਬਾਈ ਬਹੁਤ ਘੈਂਟ ਸੀ। ਤੇ ਗੱਲ ਸੁਣ, ਮੇਰੀ ਗੱਲ ਸੁਣ, ਉਹ ਵੇਲਾ ਇੱਕ ਭੰਗੜੇ ਵਾਲੇ ਨਾਲ ਸੌਦਾ ਮਾਰ ਵੇਲਾ, ਮੈਨੂੰ ਬੜਾ ਜੀ ਕਰਦਾ ਸੀ ਛਾਲ ਮਾਰਨ ਉਹਦੇ ਵਿੱਚ।
ਬਾਕੀ ਸਵੇਰੇ ਚਲਾਵਾਂਗੇ ਹੁਣ। ਚੱਲ ਆ ਫਿਰ, ਜੇ ਤੇਰਾ ਭਾਰ ਚੁੱਕ ਗਿਆ ਤਾਂ ਚੱਲ ਆ।
ਜੇ ਅੱਜ ਝੂਟਾ ਦਵਾ ਦੇ ਮੈਨੂੰ ਮੰਨ
ਉਹ ਭਾਵੇਂ ਪਾੜ ਜੇ ਥੱਲੇ।
ਇਹੋ ਹੀ ਤੇ ਡਰ ਆਉਂਦਾ ਈ, ਇਹੋ ਹੀ ਤੇ ਡਰ ਆਉਂਦਾ।
ਉਹ ਤੇ ਮੈਂ ਕਿਹਾ ਤੇਰਾ ਜੇ ਭਾਰ ਚੁੱਕ ਗਿਆ ਤਾਂ ਚੱਲ ਫਿਰ ਵੇਖੀ ਜਾਂਦੀ ਆ।
ਇਹਨੂੰ ਪੁੱਛ ਲਾ ਭਾ ਨੂੰ ਵੀ ਮੇਰਾ ਜੇ ਤੇ ਭਾਰ ਝੱਲੂਗਾ ਤੇ ਕਰੀ ਇੱਕ ਜ਼ਿੰਦਗੀ ਦਾ ਚਾਅ ਪੂਰਾ ਕਰਾ ਦੇ।
ਚੱਲ ਆ ਫਿਰ ਕਰਾਵਾਂ ਤੇਰਾ, ਹਨੇਰੇ ਹਨੇਰੇ ਕਰਾ ਦਿੰਦੇ।
ਚੱਲ ਆਹੋ, ਚੱਲ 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 ਚੱਲ,
ਉਹ ਅੰਦਰ ਵਾਲੇ ਲੈ ਜਾਂਦੇ
ਉਹ ਐਂਡ ਵਾਲੇ ਚਲੀਏ, ਚੱਲ ਐਂਡ ਵਾਲੇ ਚੱਲ ਆਓ ਚਲੀਏ।
ਮਾਰ ਸੌਦਾ ਕਿਸੇ ਨਾਲ।
ਅੰਦਰ ਵਾਲੇ ਚਲੀਏ।
ਆਓ ਵੇਖ ਇਧਰ ਆ ਪੰਘੂੜਾ ਤਾਂ ਮੰਮੀ ਨੇ ਲਾਇਆ ਆ, ਵਿਪਲ ਨੇ ਤੇ ਮੰਮੀ ਦੋਵੇਂ ਲੈ ਕੇ ਆਈਆਂ ਜਾਂਦੀਆਂ ਅੱਜ।
ਮਨਦੀਪ ਪੰਘੂੜਾ ਵੇ ਮੰਮੀ ਨੇ ਲਾਇਆ ਈ। ਮੰਮੀ ਮਾਲਕ ਬਣਾ ਵੀਡੀਓ ਕੀ ਬੰਦ ਕਰਦੀ ਇਹਦੇ ਵਿੱਚ ਬਣੀ ਜਾਂਦੀ।
ਤੇ ਤੇਰੀ ਅੱਜ ਦੀ ਰੀਝ ਪੂਰੀ ਹੋ ਗਈ ਤੇਰੀ ਹੈ ਓਏ,
ਇਹ ਕਹਿੰਦਾ ਮੇਰੀ ਰੀਝ ਹੈ ਬੜੇ ਚਿਰ ਦੀ।
ਨਿੱਕੇ ਹੁੰਦੇ ਦੀ ਬਚਪਨ ਸੇ।
ਓ ਵਾਕਿਆ ਹੀ ਵਧੀਆ, ਪਰ ਇਹ ਟੁੱਟ ਜਾਣਾ ਮੇਰੇ ਭਾਰ ਨਾਲ ਮੈਨੂੰ ਲੱਗਣ ਡਿਆ।
ਚੱਲ ਜ਼ਿਆਦਾ ਹਲਾਰਾ ਨਾ ਮਾਰੀ, ਨੁਕਸਾਨ ਹੋਣਾ ਨਾ ਹੋਵੇ।
ਨਹੀਂ ਬੜਾ ਨਹੀਂ, ਵੈਸੇ ਵਧੀਆ ਚੀਜ਼ ਬਣੀ, ਨਜ਼ਾਰਾ ਬੜਾ ਹੀ ਵੈਸੇ।
ਹੈਂ?
ਕਾਸ਼ ਮੈਂ ਤੇਰੇ ਜਿੱਡਾ ਹੁੰਦਾ।
ਸੱਚੀ ਵੈਸੇ ਪਰ ਪਾਰ ਜਾਣਾ ਮੈਨੂੰ ਲੱਗਣ ਡਿਆ ਵੀਰ।
ਐਵੇਂ ਕਿ ਪਹਿਲਾਂ ਜੰਮ ਪਏ, ਹੁਣ ਜੰਮਣਾ ਚਾਹੀਦਾ ਹੈ। ਆ ਜਾ ਫਿਰ, ਚੱਲ ਤੇਰੀ ਰੀਝ ਪੂਰੀ ਹੋ ਗਈ ਨਾ?
ਬਹੁਤ ਵਧੀਆ ਹੈ ਵੈਸੇ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹੈਂ? ਆ ਵੇਲਾ, ਅੰਕਲ ਨੇ ਤੇਰੀ ਰੀਝ ਪੂਰੀ ਕਰਤੀ।
ਆਹੋ।
ਉੱਤਰ ਆਏਗਾ ਨਾ?
ਇਹ ਅਹਿਸਾਨ ਤੁਹਾਡਾ ਮੈਂ ਜ਼ਿੰਦਗੀ ਭਰ ਨਹੀਂ ਭੁੱਲ। ਸੇਵਾ ਦੱਸੋ ਹੁਣ ਤੁਹਾਨੂੰ ਖੁਸ਼ ਹੋ ਕੇ ਕੀ ਦਿੱਤਾ ਜਾਵੇ?
ਚਲੋ ਦੱਸੋ ਅੰਕਲ ਜੀ, ਕੀ ਸੇਵਾ ਕਰੀਏ ਹੁਣ?
ਬਸ ਜੀ।
ਧੰਨਵਾਦ ਤੁਹਾਡਾ, ਤੁਸੀਂ ਉਹਨੂੰ ਸਾਡੇ ਛੋਟੇ ਬੱਚੇ ਨੂੰ ਆਰੇ ਲਾਇਆ, ਨਹੀਂ ਤੇ ਉਹਨੇ ਰੋਂਦੇ ਰਹਿਣਾ ਸਾਰੀ ਰਾਤ। ਆ ਤੁਹਾਡਾ
ਇਹ ਅਜੇ ਨਾ ਦੋਵੇਂ ਜੀਆਂ ਨੇ ਠੇਕਾ ਮਾਰਿਆ ਜਾਂਦਾ।
ਤੁਹਾਡਾ ਦੋਵਾਂ ਜੀਆਂ ਦਾ ਚਾਅ ਪੂਰਾ ਹੋਣ ਡਿਆ ਜੰਪਿੰਗ ਵਾਲਾ।
ਤੂੰ ਕਿੱਥੇ ਬੈਠੀ?
ਇਹਦੇ ਨਾਲ ਬੈਠੀ ਆਂ।
ਹਾਂ, ਏਦਾਂ ਕਹੀ ਜਾਏ ਕਿ ਉਹ ਕਿੱਡਾ ਖੁਸ਼ ਹੁੰਦਾ ਵੀਰ, ਉਧਰ ਵੇਖ।
ਇਧਰ ਗ੍ਰਹਿਮਤ ਕਿੱਦਾਂ?
ਵੀਰ ਜੀ, ਮੈਂ ਕਦੀ ਬਚਪਨ ਝੂਟਾ ਲੈ ਕੇ ਨਹੀਂ ਵੇਖਿਆ।
ਵਧੀਆ।
ਤੇਰਾ ਘਰ ਵਾਲਾ ਵੀ ਇਹੋ ਗੱਲ ਕਹਿਣ ਡਿਆ ਏ।
ਮੈਂ ਵੀ ਇਹੋ ਕਹਿ ਡਿਆ। ਉਹ ਵੇ ਕਿੱਡਾ ਖੁਸ਼ ਸੀ ਟਿੱਡਾ ਜਿਹਾ।
ਉਹ ਪਰਾਂ ਗਈਆਂ ਖਾਲੀ ਚਾਹੀਦਾ ਖਾਲੀ, ਹੁਣ ਮੈਂ ਕਿੱਥੋਂ ਲੈ ਕੇ ਆਵਾਂ?
ਆਹੋ, ਹਾਂ ਪੁੱਤ।
ਹੈਲੋ। ਹੁਣ ਡਿੱਗੀ।
ਆਨੰਦ ਵਧੀਆ ਮਜ਼ਾ ਆਉਣ ਡਿਆ। ਉਹ ਤੇਰੀ, ਉਹ ਤੇਰੀ, ਉਹ ਤੇਰੀ, ਉਹ ਤੇਰੀ।